ਇਹ ਦੁਕਾਨ ਆਪਣੀ ਬਿੱਟੂ ਬਾਈ ਦੀ, ਜਿਹੜਾ ਪ੍ਰੀਤ ਜਨਰਲ ਸਟੋਰ ਦਾ ਨਾਮ ਆ। ਤੇ ਆਪਾਂ ਆਉਂਦੇ ਜਾਂਦੇ, ਲੰਘਦੇ ਵੜਦੇ, ਤੁਰਦੇ ਫਿਰਦੇ, ਜਦੋਂ CCTV ਲਾਇਆ ਹੋਇਆ, ਲੰਘਦੇ ਵੜਦੇ ਆ, AC ਵੀ ਹੈਗਾ ਬਾਈ, ਲੰਘਦੇ ਵੜਦੇ ਤੁਰਦੇ ਫਿਰਦੇ ਇੱਥੇ ਆ ਜਾਂਦੇ ਆ, ਚਾਹ ਪਾਣੀ ਪੀ ਲੈਂਦੇ ਆ। ਪੁਰਾਣੀ ਯਾਰੀ ਆ, ਕਿਉਂਕਿ ਇਹਦਾ ਵੱਡਾ ਭਰਾ ਸੁੱਖੀ, ਉਹ ਆਪਾਂ ਜਾਣਦੇ ਹੀ ਆ, ਉਹਨਾਂ ਨਾਲ ਵੀ ਆਪਣੀ ਪੁਰਾਣੀ ਯਾਰੀ ਦੀ ਪਰਿਵਾਰਕ ਸੰਬੰਧ ਆ। ਬਚਪਨ ਤੋਂ ਅਸੀਂ ਇਕੱਠੇ ਰਹੇ, ਕਦੇ ਕਿਧਰੇ ਜਾਂਦੇ ਰਹੇ, ਹੇਮਕੁੰਟ ਸਾਹਿਬ ਜਾਂਦੇ ਰਹੇ ਤੇ ਮਨੀਕਰਨ, ਕਿਹੜੇ ਕਿਹੜੇ ਕੰਮ ਅਸੀਂ ਕੀਤੇ ਆ। ਉਂਝ ਮੁੱਖ ਕੰਮ ਇਹ ਆ ਵੀ ਇੱਥੇ ਜਿਹੜੀ ਪੰਜਾਬ ਪੁਲਿਸ ਦੀ ਵਰਦੀ ਆ, ਉਹਦੇ ਵਾਸਤੇ ਇਹ ਬਿੱਟੂ ਜਿਹੜਾ ਉਹ ਮਸ਼ਹੂਰ ਆ। ਇਹਦੇ ਕੋਲ ਬੜੇ ਬਾਈ ਲੋਕ ਆਉਂਦੇ ਆ ਵਰਦੀਆਂ ਦਾ ਸਮਾਨ ਲੈਣ ਪੰਜਾਬ ਪੁਲਿਸ ਦਾ। ਤੁਹਾਨੂੰ ਵੀ ਜੇ ਕੋਈ ਚਾਹੀਦਾ ਹੁੰਦਾ ਤਾਂ ਲੈ ਲਿਆ ਕਰੋ, ਮੇਰਾ ਨਾਮ ਲੈ ਦਿਓ, ਥੋੜ੍ਹਾ ਜਿਹਾ ਸਸਤਾ ਲਾ ਦੂਗਾ। ਨਹੀਂ, ਐਂ ਨਹੀਂ ਕਰਦਾ, ਲਾ ਹੀ ਦਿੰਦਾ ਸਸਤਾ ਹੈ। ਠੀਕ ਹੈ, ਆ ਜਾਓ ਫਿਰ, ਗੇੜਾ ਮਾਰਿਓ ਗੇੜਾ। ਆ ਦੇਖੋ, ਆ ਭਾਈ, ਮੈਂ ਤਾਂ ਖੈਰ ਲਾਉਂਦਾ ਨਹੀਂ, ਆ ਜਿਹੜੇ ਲਾਉਣੇ ਵਾਲੇ ਸਾਰਾ ਸਮਾਨ ਰੱਖਿਆ ਬਿੱਟੂ ਨੇ। ਆ ਵਾਹ ਜੀ ਵਾਹ, ਪ੍ਰੀਤ ਜਨਰਲ ਸਟੋਰ ਇਹ ਹੈਗਾ ਜੀ, ਮੋਰਿੰਡਾ ਬੱਸ ਅੱਡਾ, HDFC ATM ਦੇ ਬਿਲਕੁਲ ਸਾਹਮਣੇ।